ਦੋ ਵੀ ਲੈ ਸਕਦੇ ਹੋ, ਤਿੰਨ ਚਾਹੀਦੇ ਆ, ਤਿੰਨ ਵੀ ਲੈ ਸਕਦੇ ਹੋ। ਜਿੰਨਿਆਂ ਦੀ ਤੁਹਾਡੀ ਡਿਮਾਂਡ ਹੋਊ, ਜਿੰਨਾ ਕੇਅਰ ਕਰ ਸਕਦੇ ਹੋ, ਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਡਾਕਟਰ ਬਣੋ। ਤੇ ਬਾਹਲਾ ਵੱਡਾ ਲੰਮਾ ਚੌੜਾ ਕੰਮ ਨਹੀਂ, ਹਰ ਬਿਮਾਰੀ ਦਾ ਇਲਾਜ ਕੀ ਹੈ, ਜਿਹੜੇ ਆਪਣੇ ਕਾਮਨ ਪ੍ਰੋਬਲਮ ਸਾਰੀਆਂ ਕੀ ਹੈ ਹੱਲ ਹੋ ਸਕਦੀਆਂ ਨੇ। ਮੈਂ ਸ਼ੁਰੂਆਤ ਕਰਦਾ, ਸਭ ਤੋਂ ਪਹਿਲਾਂ ਸਾਡਾ ਸਟੇਟ ਜਿਹੜਾ ਕੀ ਆ ਟਰੀ ਅਸੀਂ ਕਹਿ ਦਿੰਦੇ ਆ, ਰਾਜ ਰੁੱਖ ਆਪਾਂ ਕਹਿ ਦਿੰਦੇ ਆ, ਟਾਹਲੀ ਆ। ਤੇ ਟਾਹਲੀ ਸਭ ਤੋਂ ਕੀ ਆ ਗੁਣਕਾਰੀ ਮੰਨਿਆ ਜਾਂਦਾ। ਦੋ ਦਰਖਤ ਨੇ ਜਿਹੜੇ ਸਭ ਤੋਂ ਗੁਣਕਾਰੀ ਮੰਨੇ ਜਾਂਦੇ, ਇੱਕ ਤਾਂ ਔਲੇ ਦਾ ਦਰਖਤ ਮੰਨਿਆ ਜਾਂਦਾ, ਉਹਨੂੰ ਡਾਕਟਰ ਕਿਹਾ ਜਾਂਦਾ, ਤੇ ਦੂਜਾ ਕੀ ਆ ਟਾਹਲੀ ਦਾ ਦਰਖਤ, ਜਿਹੜਾ ਸਾਡਾ ਰਾਜ ਰੁੱਖ ਆ, ਉਹ ਐਵੇਂ ਨਹੀਂ ਬਣਿਆ। ਤੇ ਟਾਹਲੀ ਜਿਹੜੀ ਹੈਗੀ ਆ, ਉਹਨੂੰ ਆਪਾਂ ਸ਼ੀਸ਼ਮ ਵੀ ਕਹਿ ਦਿੰਦੇ ਆ। ਤੇ ਟਾਹਲੀ ਦਾ ਤੇਲ, ਤੁਸੀਂ ਸਾਰੇ ਗਰਮੀ 'ਚ ਬੈਠੇ ਹੋ, ਮੈਂ ਜ਼ਿਆਦਾ ਡਿਟੇਲ ਨਹੀਂ ਜਾਂਦਾ, ਮੈਂ ਕੁਝ ਦੋ ਵੀ ਲੈ ਸਕਦੇ ਹੋ, ਤਿੰਨ ਚਾਹੀਦੇ ਆ, ਤਿੰਨ ਵੀ ਲੈ ਸਕਦੇ ਹੋ। ਜਿੰਨਿਆਂ ਦੀ ਤੁਹਾਡੀ ਡਿਮਾਂਡ ਹੋਊ, ਜਿੰਨਾ
ਤੇ ਸ਼ੂਗਰ ਦੇ ਵਿੱਚ ਸਭ ਤੋਂ ਬੈਸਟ ਮੈਡੀਸਨ ਆ। ਸ਼ੂਗਰ ਦੇ ਨਾਲ ਨਾਲ ਹਾਜ਼ਮਾ ਵੀ ਠੀਕ ਕਰਦੀ ਆ, ਕੋਈ ਚੀਜ਼ ਹਜ਼ਮ ਨਹੀਂ ਹੁੰਦੀ, ਜਿਵੇਂ ਔਲੇ ਵਾਲਾ ਕੰਮ, ਪੇਟ ਦੀਆਂ ਬਿਮਾਰੀਆਂ ਵੀ ਜਮਨ ਠੀਕ ਕਰਦੀ ਆ।
ਬਹੁਤ ਵਧੀਆ ਉਪਰਾਲਾ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਨਹੀਂ। ਪਿਛਲੇ ਦਿਨਾਂ ਤੋਂ ਲੈ ਕੇ ਲਗਾਤਾਰ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਵੱਲੋਂ ਪੌਦੇ ਲਾਉਣ ਦੀ ਮੁਹਿੰਮ ਤੇਜ਼ੀ ਨਾਲ ਚੱਲ ਰਹੀ ਹੈ। ਅੱਜ ਪਹੁੰਚੇ ਸੀ ਸਭ ਤੋਂ ਪਹਿਲਾਂ ਅਕਾਲ ਅਕੈਡਮੀ ਜਗਾਰਾਮ ਤੀਰਥ, ਉਸ ਤੋਂ ਬਾਅਦ ਪਹੁੰਚੇ ਸੀਗੇ ਗੁਰੂ ਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਲਹਿਰੀ ਵਿਖੇ। ਤੇ ਬਹੁਤ ਵਧੀਆ ਉਪਰਾਲਾ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦਾ, ਤੇ ਤਕਰੀਬਨ ਜਿਹੜੇ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਰਹੇ ਆ, ਬੜਾ ਵਧੀਆ ਉਤਸ਼ਾਹ ਸਟਾਫ ਦੇ ਵਿੱਚ, ਟੀਚਰਾਂ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਬੜੀ ਵਧੀਆ ਗੱਲ ਹੈ। ਤੇ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦੀ ਟੀਮ ਵੱਲੋਂ ਉਹਨਾਂ ਦੇ ਬੁਲਾਰੇ ਰੁਪਿੰਦਰਜੀਤ ਸਿੰਘ ਸਿੱਧੂ ਤੇ ਮੇਜਰ ਸਿੰਘ ਕਮਾਲੂ ਵੱਲੋਂ ਬੜੀ ਬਰੀਕੀ ਦੇ ਨਾਲ ਹੈ ਜਿਹੜਾ ਪੌਦਿਆਂ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਹੈ, ਕਿਹੜੇ ਪੌਦੇ ਕਿਹੜੀਆਂ ਬਿਮਾਰੀਆਂ ਦੇ ਨਾਲ ਲੜਦੇ ਨੇ ਤੇ ਕਿਹੜੀਆਂ ਬਿਮਾਰੀਆਂ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ, ਕਿਹੜੇ-ਕਿਹੜੇ ਪੌਦੇ ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਦਵਾ ਸਕਦੇ ਨੇ। ਬੜੀ ਬਰੀਕੀ ਦੇ ਨਾਲ ਇਹ ਗੱਲਬਾਤ ਹੈ ਜਿਹੜੀ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦੇ ਬੁਲਾਰਿਆਂ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਲਹਿਰੀ ਵਿਖੇ ਇਹ ਪ੍ਰੋਗਰਾਮ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਕੀਤਾ ਗਿਆ। ਪਹਿਲਾਂ ਬੱਚਿਆਂ ਦੇ ਨਾਲ ਬੜੀ ਬਰੀਕੀ ਦੇ ਨਾਲ ਗੱਲਬਾਤ ਕੀਤੀ ਗਈ, ਉਸ ਤੋਂ ਬਾਅਦ ਸਕੂਲ ਦੇ ਵਿੱਚ ਪੌਦੇ ਆ ਜਿਹੜੇ ਉਹ ਲਾਏ ਗਏ ਤੇ ਸਮੂਹ ਸਟਾਫ ਨੂੰ ਪੌਦੇ ਆ ਜਿਹੜੇ ਉਹ ਵੰਡੇ ਗਏ ਆ। ਤੇ ਬਹੁਤ ਵਧੀਆ ਉਪਰਾਲਾ ਹੈ, ਲਗਾਤਾਰ ਇਹ ਮੁਹਿੰਮ ਹੈ ਜਿਹੜੀ ਪੌਦੇ ਲਾਉਣ ਵਾਲੀ ਲਗਾਤਾਰ ਤੇਜ਼ੀ ਦੇ ਨਾਲ ਚੱਲ ਰਹੀ ਹੈ। ਉਸ ਤੋਂ ਬਾਅਦ ਪਹੁੰਚੇ ਸੀਗੇ ਗੁਰੂ ਗੋਬਿੰਦ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੋਗੇਵਾਲਾ ਵਿਖੇ, ਤੇ ਜੋਗੇਵਾਲਾ ਦੇ ਪ੍ਰਿੰਸੀਪਲ ਤੇ ਸਮੂਹ ਸਟਾਫ ਵੱਲੋਂ ਸਾਰੀ ਟੀਮ ਨੂੰ ਜੀ ਆਇਆਂ ਆਖਿਆ ਗਿਆ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੋਗੇਵਾਲਾ ਦੇ ਵਿਦਿਆਰਥੀਆਂ ਦੇ ਨਾਲ ਬੜੀ ਬਰੀਕੀ ਦੇ ਨਾਲ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦੇ ਮੈਂਬਰਾਂ ਵੱਲੋਂ ਪੌਦਿਆਂ ਬਾਰੇ ਗੱਲਬਾਤ ਕੀਤੀ ਗਈ, ਕਿਹੜੇ ਪੌਦੇ ਕਿਹੜੀਆਂ ਬਿਮਾਰੀਆਂ ਤੋਂ ਆਪਾਂ ਨੂੰ ਛੁਟਕਾਰਾ ਦਿਵਾ ਸਕਦੇ ਹੈ, ਬੜੀ ਬਰੀਕੀ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਤੇ ਆਸ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਨੂੰ ਕਮੈਂਟ ਵੀ ਕਰੋਗੇ ਤੇ ਸ਼ੇਅਰ ਵੀ ਕਰੋਗੇ। ਤੇ ਆਓ ਗੱਲਬਾਤ ਵੀ ਕਰਦੇ ਹਾਂ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦੀ ਟੀਮ ਦੇ ਨਾਲ, ਕਿੰਨਾ ਕੁ ਟੀਚਾ ਗਾ, ਕਿੰਨੇ ਕੁ ਪੌਦੇ ਲਾਤੇ ਤੇ ਕਿੰਨੇ ਕੁ ਪੌਦੇ ਉਹ ਲਾ ਰਹੇ।
ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀ ਮੁਹਿੰਮ ਚਲਾਈ ਹੋਈ ਹੈ, ਕਿੰਨੇ ਕੁ ਇਸ ਟਾਈਮ ਪੌਦੇ ਜਿਹੜੇ ਤੁਸੀਂ ਲਾ ਚੁੱਕੇ ਤੇ ਕਿੰਨਾ ਕੁ ਟਾਰਗੇਟ ਹੈ ਵੀ ਲਾਉਣ ਦਾ?
ਸਾਡਾ ਬਾਈ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਵੱਲੋਂ ਐਤਕੀ ਅਸੀਂ 8000 ਪੌਦੇ ਵਾ ਕੇ ਲਾਉਣੇ ਨਹੀਂ ਇਕੱਲੇ, ਅਸੀਂ ਕਾਮਯਾਬ ਕਰਨ ਤੱਕ ਮਾ ਕੇ ਉਹਨਾਂ ਦਾ ਪਿੱਛਾ ਵੀ ਕਰਦੇ ਹਾਂ। ਪਹਿਲਾਂ ਵੀ ਅਸੀਂ ਬੂਟੇ ਇਸੇ ਤਰ੍ਹਾਂ ਲਾਉਂਦੇ ਵੀ ਹਾਂ, ਚਾਰ ਦੀਵਾਰੀ ਦੇ ਅੰਦਰ ਲਾਉਣੇ ਆ। ਇਸ ਵਾਰ ਥੋੜ੍ਹਾ ਜਿਹਾ ਅਸੀਂ ਚੇਂਜ ਇਹ ਕੀਤਾ ਕਿ ਅਸੀਂ ਹਰ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲਾਂ 'ਚ ਜਾ ਕੇ ਬੱਚਿਆਂ ਨਾਲ ਕੀ ਇੰਟਰੈਕਟ ਕਰਦੇ, ਉਹਨਾਂ ਨੂੰ ਦੱਸਦੇ ਆ ਕਿ ਹਰ ਬੂਟੇ ਦੀ ਇੰਪੋਰਟੈਂਸ ਕੀ ਆ, ਉਹ ਬੂਟੇ ਨੂੰ ਵਰਤਣਾ ਕਿਵੇਂ ਆ ਤੁਸੀਂ, ਕਿਉਂਕਿ ਸਾਡਾ ਜਿਹੜੀ ਮਾ ਕੇ ਹੈਗੇ ਆ ਪੌਦੇ ਆ, ਹਰ ਬਿਮਾਰੀ ਦਾ ਇਲਾਜ ਕਰਦੇ ਆ। ਖਾਸ ਤੌਰ ਤੇ ਜਿਵੇਂ ਸ਼ੂਗਰ ਆ, ਬੀਪੀ ਆ, ਹਾਰਟ ਦੀਆਂ ਪ੍ਰੋਬਲਮਾਂ ਨੇ, ਉਹਨਾਂ ਵਾਸਤੇ ਜਿੰਨੇ ਪੌਦੇ ਹੈਗੇ ਆ, ਜਿਵੇਂ ਅਰਜਨ ਦਾ ਦਰਖਤ ਆ, ਨਿੰਮ ਦਾ ਦਰਖਤ ਆ, ਜਾਮਣ ਆ, ਇਹਨਾਂ ਸਾਰੀਆਂ ਚੀਜ਼ਾਂ ਕਿਵੇਂ ਉਹਨਾਂ ਦਾ ਅਸੀਂ ਟਰੀਟ ਕਰ ਸਕਦੇ ਹਾਂ। ਤਾਂ ਬੱਚਿਆਂ ਨੂੰ ਇੱਕੋ ਗੱਲ ਕਹਿਣਾ ਕਿ ਜੇ ਮਾਂ ਪਿਓ ਤੁਹਾਡੀ ਮਾ ਕੇ ਸਾਂਭ ਸੰਭਾਲ ਕਰਦੇ ਆ ਤਾਂ ਮਾਂ ਪਿਓ ਦੇ ਤੁਸੀਂ ਦਵਾਈਆਂ ਛੁਡਾ ਸਕਦੇ ਹੋ, ਜੇ ਤੁਸੀਂ ਕੀ ਇਹਨਾਂ ਪੌਦਿਆਂ ਨੂੰ ਸਹੀ ਤਰੀਕੇ ਨਾਲ ਲਾ ਕੇ ਸੰਭਾਲ ਕਰਕੇ ਆਪਦੇ ਮਾਂ-ਬਾਪ ਨੂੰ ਉਹਨਾਂ ਦਾ ਫਾਇਦਾ ਦੇ ਸਕਦੇ ਹੋ ਵੀ ਕਿਵੇਂ ਹਰ ਚੀਜ਼ ਦੀ ਪੱਤੇ ਨੂੰ ਕਿਵੇਂ ਵਰਤਣਾ, ਜੜ ਨੂੰ ਕਿਵੇਂ ਵਰਤਣਾ, ਛਿੱਲੜ ਨੂੰ ਕਿਵੇਂ ਵਰਤਣਾ, ਉਹ ਸਾਰਾ ਦੱਸ ਕੇ ਫਿਰ ਬੱਚਿਆਂ ਨੂੰ ਕਹਿਣਾ ਕਿ ਜਿਹੜਾ ਬੱਚੇ ਦੀ ਇੱਛਾ ਹੈਗੀ ਉਹ ਫਿਰ ਡਿਮਾਂਡ ਕਰਦੇ ਆ, ਜਿਹੜਾ ਬੱਚਾ ਚਾਹੁੰਦਾ ਉਸੇ ਬੱਚੇ ਨੂੰ ਬੂਟਾ ਦਿੱਤਾ ਜਾਂਦਾ ਤੇ ਉਸ ਬੱਚੇ ਨੂੰ ਅਸੀਂ ਸਨਮਾਨਿਤ ਵੀ ਕਰਾਂਗੇ ਆਉਣ ਵਾਲੇ ਟਾਈਮ 'ਚ, ਜਿਹੜੇ ਬਾਕੀ ਬੂਟਿਆਂ ਦੀ ਚੰਗੀ ਤਰ੍ਹਾਂ ਸੰਭਾਲ ਕਰਨਗੇ।
ਜਿਹੜਾ ਬੰਦਾ ਕਰਦਾ ਹੋਊ, ਉਹਨੂੰ ਛੇਤੀ ਛੇਤੀ ਗਲੇ ਦੀ ਇਨਫੈਕਸ਼ਨ ਵੀ ਨਹੀਂ ਹੁੰਦੀ, ਜਿਹੜੀ ਥਰੋਟ ਇਨਫੈਕਸ਼ਨ ਕਹਿ ਦਿੰਦੇ ਆ, ਉਹਦੇ ਵਾਸਤੇ ਵੀ ਕੰਮ ਕਰਦਾ। ਇੱਕ ਆਈਸਾਈਟ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਔਲਾ। ਇੱਕ ਬਲੱਡ ਦੇ ਵਿੱਚ ਘਾਟ ਆਉਂਦੀ ਹੈ, ਅਨੀਮੀਆ ਸਾਰਿਆਂ ਨੇ ਪੜ੍ਹਿਆ ਹੋਊਗਾ ਸਾਇੰਸ ਕਿਤਾਬਾਂ 'ਚ, ਅਨੀਮੀਆ ਦੀ ਇੱਕ ਬਿਮਾਰੀ ਹੁੰਦੀ ਆ, ਉਹ ਵੀ ਬਲੱਡ ਦੇ ਵਿੱਚ ਆਇਰਨ ਦੀ ਘਾਟ ਕਰਕੇ ਹੁੰਦੀ ਆ, ਉਹ ਵੀ ਸਭ ਤੋਂ ਵੱਧ ਔਲੇ 'ਚ ਪਾਇਆ ਜਾਂਦਾ। ਜਿਹੜਾ ਅਨੀਮੀਆ ਦੀ ਬਿਮਾਰੀ ਉਹ ਛੇਤੀ ਛੇਤੀ ਹੁੰਦੀ ਨਹੀਂ। ਬਾਕੀ ਔਲੇ ਦਾ ਸੇਵਨ ਕਰਨ ਵਾਸਤੇ ਸੌਖਾ ਤਰੀਕਾ, ਜੇ ਸਭ ਤੋਂ ਵੱਧ ਇਹਦੇ ਫਾਇਦੇ ਲੈਣੇ ਆ ਤਾਂ ਇਹਨੂੰ ਕੁੱਟ ਕੇ ਇਹਦਾ ਚੂਰਨਾ ਜਾਂ ਤਾਂ ਸ਼ਹਿਦ ਦੇ ਨਾਲ ਮਿਕਸ ਕਰਕੇ ਲਿਓ, ਤੇ ਸ਼ਹਿਦ ਦੇ ਵਿੱਚ ਚਾਹੇ ਕੈਂਡੀ ਭਿਉਂਤੀ, ਅੱਜ ਕੱਲ੍ਹ ਕੀ ਹੈ ਹਨੀ ਵਾਲੀ ਕੈਂਡੀ ਵੀ ਆਉਂਦੀ ਆ, ਉਹ ਸਭ ਤੋਂ ਗੁਣਕਾਰੀ ਆ। ਜੇ ਸ਼ਹਿਦ ਦੇ ਨਾਲ ਮਿਕਸ ਹੋ ਜਾਂਦਾ ਤਾਂ ਇਹਦਾ ਦੁੱਗਣੇ ਫਾਇਦੇ ਹੋ ਜਾਂਦੇ ਆ। ਤਾਂ ਸ਼ਹਿਦ ਵਾਲੀ ਕੈਂਡੀ ਵੀ ਆਪਾਂ ਲੈ ਸਕਦੇ ਹਾਂ ਇਹਦੇ ਵਾਸਤੇ। ਤੇ ਅੱਖਾਂ ਦੇ ਦੁਆਲੇ ਕਈਆਂ ਦੀ ਸਰਕਲ ਬਣਨ ਲੱਗ ਜਾਂਦੇ ਆ ਆਪਣੇ, ਉਹਦੇ ਵਾਸਤੇ ਆਪਾਂ ਆਮ ਕੀ ਕਰਦੇ ਆ, ਲੋਕ ਕਰੀਮਾਂ ਲੈ ਲੈਂਦੇ ਆ, ਪਰ ਕਰੀਮਾਂ ਕੋਈ ਇਲਾਜ ਨਹੀਂ, ਕਿਉਂਕਿ ਉਹ ਕਿਸੇ ਦਾ ਤੱਤ ਦੀ ਘਾਟ ਆ ਤੁਹਾਡੀ ਬੋਡੀ 'ਚ, ਜਿਹਦੇ ਕਰਕੇ ਅੱਖਾਂ ਦੇ ਨਾਲ ਕਾਲੇ ਕਾਲੇ ਸਰਕਲ ਬਣਨ ਲੱਗ ਜਾਂਦੇ ਆ। ਉਹਦੇ ਵਾਸਤੇ ਵੀ ਬੈਸਟ ਜਿਹੜੀ ਮੈਡੀਸਨ ਆ ਉਹ ਔਲਾ। ਔਲੇ ਨੂੰ ਤੁਸੀਂ ਕੀ ਆ ਉਹਦੇ ਵਾਸਤੇ ਵਰਤ ਸਕਦੇ ਹੋ। ਉਦੋਂ ਅਗਲਾ ਦਰਖਤ ਜਿਹੜਾ ਸਾਡੇ ਕੋਲ ਸਭ ਤੋਂ ਵੱਧ ਮਾਤਰਾ 'ਚ ਅਸੀਂ ਲਾਇਆ ਵੀ ਇਸ ਵਾਰ ਜਾਮਣ ਦਾ ਦਰਖਤ ਆ। ਹੁਣ ਸੀਜ਼ਨਲ ਮਾ ਕੇ ਫਰੂਟ ਚੱਲ ਰਿਹਾ ਜਾਮਣ, ਜਿੰਨੀ ਖਾ ਸਕਦੇ ਹੋ। ਇਹ ਆਪਾਂ ਊਂ ਵੈਸੇ ਮਿੱਠਾ ਫਰੂਟ ਆ, ਪਰ ਜਾਮਣ ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਸਭ ਤੋਂ ਕੀ ਆ ਵਧੀਆ ਕਾਰਗਰ। ਇਹਦੀ ਹਿੜਕ ਵੀ ਕੰਮ ਆਉਂਦੀ ਹੈ, ਜਿਹੜੀ ਆਪਾਂ ਵਿੱਚੋਂ ਹਿੜਕ ਨਿਕਲਦੀ ਆ, ਉਹਨੂੰ ਸੁਕਾ ਕੇ ਕੁੱਟ ਕੇ ਉਹਦਾ ਪਾਊਡਰ ਬਣਾ ਲਓ। ਉਹਦੇ ਨਾਲ ਸ਼ੂਗਰ ਵਾਲੇ ਪੇਸ਼ੈਂਟ ਨੂੰ ਲਗਾਤਾਰ ਸੇਵਨ ਕਰਾ, ਉਹ ਬੰਦੇ ਨੂੰ ਸ਼ੂਗਰ ਵੀ ਖਤਮ ਕਰ ਦਿੰਦੀ ਹੈ। ਬਾਕੀ ਜਿਹੜਾ ਜਾਮਣ ਦਾ ਦਰਖਤ ਆ, ਇਹ 'ਚ ਮੇਨ ਦੋ ਸਾਲਟ ਹੁੰਦੇ ਆ, ਜੰਬੋਲਿਨ ਤੇ ਜੰਬੋਸਿਨ ਨਾਂ ਦਾ ਸਾਲਟ ਆ, ਜਿਹੜਾ ਸ਼ੂਗਰ ਪੇਸ਼ੈਂਟ ਵਾਸਤੇ ਤੇ ਹਾਰਟ ਪੇਸ਼ੈਂਟ ਵਾਸਤੇ ਸਭ ਤੋਂ ਵੱਧ ਫਾਇਦੇ ਦਿੰਦਾ।
ਤੇ ਇਹ ਵੀ ਇਨਫਲੇਮੇਟਰੀ ਹੈਗਾ, ਐਂਟੀ ਇਨਫਲੇਮੇਟਰੀ ਆ। ਸਰੀਰ ਦੇ ਵਿੱਚ ਸੋਜ ਆਉਂਦੀ ਆ ਜਾਂ ਗੰਢਾਂ ਸੁੱਜ ਜਾਂਦੀਆਂ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ, ਗਠੀਏ ਦੀ ਬਿਮਾਰੀ ਆ, ਉਹਦੇ ਵਾਸਤੇ ਇਹਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਲੈ ਲਓ। ਬਾਕੀ ਲਗਾਤਾਰ 15 ਦਿਨ ਜੇ ਕਾੜ੍ਹਾ ਲੈ ਲਈਏ ਤਾਂ ਤੁਹਾਡਾ ਜਿਹੜਾ ਗਠੀਏ ਦੀ ਪ੍ਰੋਬਲਮ ਆ, ਉਹਦਾ ਬਹੁਤ ਹੱਦ ਤੱਕ ਕੀ ਆ, ਉਹਦਾ ਇਲਾਜ ਹੋ ਜਾਂਦਾ। ਗਠੀਏ ਵਾਸਤੇ ਜਾਮਣ ਦਾ ਪੌਦਾ ਵੀ ਬਹੁਤ ਗੁਣਕਾਰੀ ਆ। ਤੇ ਮੂੰਹ ਦੇ ਵਿੱਚੋਂ ਕਈ ਵਾਰੀ ਬੋ ਆਉਣ ਲੱਗ ਜਾਂਦੀ ਆ ਆਪਣੇ, ਬਦਬੂ ਮਾਰਦੀ ਆ, ਮੂੰਹ 'ਚ ਛਾਲੇ ਹੋ ਜਾਂਦੇ ਆ, ਉਹਦੇ ਵਾਸਤੇ ਜਾਮਣ ਦੇ ਪੱਤੇ ਚੱਬ ਲਓ ਤੁਸੀਂ ਲਗਾਤਾਰ, ਬਾਕੀ ਹਰ ਰੋਜ਼ 3-4 ਦਿਨ ਪੱਤੇ ਚੱਬੋਗੇ, ਤੁਹਾਡੇ ਮੂੰਹ ਦੇ ਛਾਲੇ ਖਤਮ ਹੋ ਜਾਂਦੇ ਆ। ਅੱਗੇ ਆ ਗਿਆ ਸੁਹੰਜਣਾ ਦਾ ਬੂਟਾ। ਇਹ ਹੁਣ ਆਪਣੇ ਲੋਕ ਜ਼ਿਆਦਾ ਲਾਉਣ ਲੱਗ ਗਏ, ਟੁੱਟਦਾ ਬਹੁਤ ਜ਼ਿਆਦਾ ਹੈ ਤੇ ਗਰੋ ਵੀ ਸਭ ਤੋਂ ਵੱਧ ਛੇਤੀ ਕਰਦਾ। ਇਹਦੇ ਵਿੱਚ ਮੇਨ ਵਿਟਾਮਿਨ A ਆ, ਵਿਟਾਮਿਨ C ਆ, ਵਿਟਾਮਿਨ K ਆ, ਪੋਟਾਸ਼ੀਅਮ ਆ, ਮੈਗਨੀਸ਼ੀਅਮ ਹੈਗਾ, ਪ੍ਰੋਟੀਨ ਆ, ਸਭ ਤੋਂ ਵੱਧ ਮਾਤਰਾ 'ਚ ਇਸ ਪੌਦੇ 'ਚ ਪਾਇਆ ਜਾਂਦਾ। ਇਹਦੇ ਪੱਤੇ ਲਗਾਤਾਰ ਖਾਣ ਵਾਲੇ ਬੰਦੇ ਦੀ ਸ਼ੂਗਰ ਇਹਦੇ ਨਾਲ ਵੀ ਖਤਮ ਹੁੰਦੀ ਹੈ, ਜਿਹੜਾ ਸੁਹੰਜਣਾ ਦੇ ਕੀ ਆ ਪੱਤੇ ਲਗਾਤਾਰ ਸੇਵਨ ਕਰਦਾ। ਉਸ ਤੋਂ ਬਿਨਾਂ ਗਠੀਏ ਵਾਸਤੇ, ਜਿਵੇਂ ਪਹਿਲਾਂ ਕਿਹਾ, ਸਾਰੇ ਪੌਦੇ ਲਗਭਗ ਗਠੀਏ ਦਾ ਇਲਾਜ ਹੈਗੇ ਆ। ਆਪਾਂ ਗਠੀਏ ਵਾਸਤੇ ਡਾਕਟਰਾਂ ਕੋਲੇ ਜਾਂਦੇ ਆ, ਕੱਲਾ ਪੇਨ ਕਿਲਰ ਉਹਨਾਂ ਕੋਲੇ ਇਹਦਾ ਪਰਮਾਨੈਂਟ ਇਲਾਜ ਹੈ। ਇਹਦਾ ਇਲਾਜ ਇਹਨਾਂ ਪੌਦਿਆਂ 'ਚ ਬਾਕੀ 100% ਇਲਾਜ ਆ। ਗਠੀਏ ਦਾ ਇਲਾਜ ਖਾਸ ਤੌਰ ਤੇ ਸੁਹੰਜਣਾ ਗਠੀਏ ਵਾਸਤੇ ਵਰਤਿਆ ਜਾਂਦਾ ਤੇ ਸ਼ੂਗਰ ਵਾਸਤੇ ਵਰਤਿਆ ਜਾਂਦਾ। ਜਿਹੜਾ ਕੋਲੇਸਟ੍ਰੋਲ ਮੈਂ ਪਹਿਲਾਂ ਗੱਲ ਕੀਤੀ ਆ, ਇਹ ਤੁਹਾਡੇ HDL ਨੂੰ ਵਧਾਉਂਦਾ। ਜਿਹੜਾ ਚੰਗਾ ਕੋਲੇਸਟ੍ਰੋਲ ਆ, ਗੁੱਡ ਕੋਲੇਸਟ੍ਰੋਲ ਹੁੰਦਾ ਕਿ ਬੈਡ ਕੋਲੇਸਟ੍ਰੋਲ ਹੁੰਦਾ।